ਸ਼ਲੋਕ ਮਹੱਲਾ ਤੀਜਾ। ਜਿਉ ਤਨ ਕੋਹਲੂ ਪੀੜੀਐ ਰਤ ਨਾ ਭੋਰੀ ਡੇਹ, ਜਿਉ ਵੰਝੈ ਚੌਖੰਨੀਐ ਸੱਚੇ ਸੰਦੜੈ ਨੇਹ।
ਕਿਉਂ ਤਨ ਕੋਲੂ ਪੀੜੀਏ, ਜੇ ਤਨ ਨੂੰ ਕੋਲੂ ਚ ਪੀੜੀਏ, ਇਹਦਾ ਮਤਲਬ ਇਹ ਨਹੀਂ ਵੀ ਥੱਲੇ ਖੂਨ ਵਗਣ ਲੱਗ ਜੂਗਾ, ਸਾਰਾ ਖੂਨ ਇਕੱਠਾ ਹੋ ਕੇ ਜਿਵੇਂ ਉਹਦੇ ਵਿੱਚੋਂ ਸਰੋਂ ਚੋਂ ਜਾਂ ਤਿਲਾਂ ਚੋਂ ਤੇਲ ਨਿਕਲਦਾ ਵੀ ਸਾਰਾ ਤੇਲ ਬਾਹਰ ਆ ਜੂਗਾ, ਏਦਾਂ ਨਹੀਂ ਹੋਣਾ। ਸਰੀਰ ਨੂੰ ਪੀੜ ਕੇ ਦੇਖ ਲਵੇ ਕੋਈ ਕੋਲੂ। ਜੋ ਤਨ ਕੋਲੂ ਪੀੜੀਏ ਰਤ ਨਾ ਪੂਰੀ ਦੇ, ਰਤ ਨਹੀਂ ਨਿਕਲਦੀ ਥੱਲੇ ਜਾ ਕੇ। ਰਤ ਕੱਢਣ ਨੂੰ ਕਿਹਾ ਨਾ, ਉਹ ਲੋਭ ਰਤ ਕਿਹਾ ਸੀ ਕੱਢਣ ਨੂੰ। ਕਿਉਂ ਵੰਝੈ ਚੌਖੰਨੀਏ ਸੱਚੇ ਸੰਦਲੇ ਨੇ। ਜੇ ਸੱਚੇ ਦੇ ਨਾਲ ਪਿਆਰ ਪੈ ਜਵੇ ਚੌਖੰਨੀਏ ਹੋ ਜਾਂਦਾ, ਯਾਨੀ ਆਪਣਾ ਜਿਹੜੇ ਹੁਬੇ ਨੂੰ ਟੁਕੜੇ ਟੁਕੜੇ ਕਰ ਟੁਕੜੇ ਟੁਕੜੇ ਕਰ ਲਈਦੇ ਨੇ, ਆਪਣੇ ਆਪ ਦਾ ਵਜੂਦ ਖਤਮ ਹੋ ਜਾਂਦਾ, ਮੈਂ ਦਾ ਵਜੂਦ ਖਤਮ ਹੋ ਜਾਂਦਾ। ਜਿਵੇਂ Kabir ਕਹਿੰਦਾ ਮਹਿੰਦੀ ਕਰਕੇ ਘਾਲਿਆ ਆਪ ਪਸਾਏ ਪਸਾਏ, ਆਪ ਦਾ ਵਜੂਦ ਨਹੀਂ ਰਹਿੰਦਾ। ਪਹਿਲਾਂ ਰੋੜਾ ਹੋ ਰਿਹਾ ਬਾਟ ਕਹਿੰਦਾ ਰੋੜੇ ਤੋਂ ਖੇਹ ਬਣਾ ਦੇ,
ਇਹਦਾ ਫਿਰ ਕਹਿਣ ਦਾ ਭਾਵ ਕੀ ਹੈ?
ਨਿਮਕ ਨਿਮਕ ਕਰ ਸਰੀਰ ਕਟਾਵੇ ਤੋ ਵੀ ਹਉਮੈ ਵੈਲ ਨਾ ਜਾਵੇ। ਕਹਿੰਦੇ ਜਿਨ੍ਹਾਂ ਨੇ ਬਾਹਰ ਕੋਲੂ ਜੀ ਸਰੀਰ ਪੀੜੇ ਨੇ, ਉਹਨਾਂ ਦੀ ਰੱਤ ਨਹੀਂ ਨਿਕਲੀ ਕਿਸੇ ਦੀ ਵੀ ਬਾਹਰ।
ਅੱਛਾ ਜੀ,
ਉਹ ਲੋਭ ਰੱਤ ਨੂੰ ਕਹਿੰਦੇ ਸੀ ਕੱਢਣੀ, ਲੋਭ ਰੱਤ ਦੀ ਕੱਢਣ ਲੱਗੇ ਦੂਈ ਰੱਤ, ਲੋਭ ਰੱਤ ਵਿੱਚੋਂ ਜਾਏ।
ਠੀਕ ਹੈ। ਤੇ ਇਹ ਜਿਹੜਾ ਫਿਰ ਦੂਸਰਾ ਜੀਉ ਵੰਝੈ ਚੌਖੰਨੀਐ ਸੱਚੇ ਸੰਦੜਾ ਨੇ।
ਅੰਦਰਲੇ ਸਰੀਰ ਗੱਲ ਅੰਦਰਲੇ ਸਰੀਰ ਦੀ ਤੀ ਲੈ ਲਈ ਬਾਹਰਲੇ, ਅੰਦਰਲੇ ਸਰੀਰ ਦੀ ਰੱਤ ਤਾਂ ਹੈਗੀ ਹੈ ਲੋਭ, ਬਾਹਰਲੇ ਸਰੀਰ ਦੀ ਰੱਤ ਇਹ ਤਨ ਸਭੋ ਰੱਤ ਹੈ।
ਠੀਕ ਹੈ,
ਇਹ ਸਰੀਰ ਤਾਂ ਸਾਰਾ ਰੱਤ ਦਾ ਹੀ ਬਣਿਆ ਹੈ, ਰੱਤ ਬਿਨਾਂ ਕਰਨਾ ਹੋਏ, ਰੱਤ ਬਿਨਾਂ ਤਾਂ ਸਰੀਰ ਨਹੀਂ ਬਣ ਸਕਦਾ। ਇਹ ਨਹੀਂ ਕੱਢਣੀ ਹੈਗੀ, ਇਹ ਚੋਂ ਅੰਦਰਲੇ ਚੋਂ ਕੱਢਣੀ ਹੈ
ਠੀਕ ਹੈ।
ਲੋਭ ਰੱਤ।
ਜਿਹੜਾ ਦੂਸਰਾ ਹੁਣ ਜੀਓ ਜੀਓ ਵੰਝੈ ਚੌਖੰਨੀਐ ਸੱਚੇ ਸੰਦੜੇ ਨੇ, ਇਹ ਅੰਦਰਲੇ ਸਰੀਰ ਦੀ ਗੱਲ ਹੈ ਜੀ?
ਅੱਧੇ ਅੰਦਰਲੇ ਸਰੀਰ ਦੀ ਗੱਲ ਹੈ।
ਅੱਛਾ ਜੀ। ਕਹਿਣਾ ਕੀ ਚਾਹੁੰਦੇ ਆ, ਭਾਵ ਕੀ ਜੀ?
ਜੀਵਾਤਮਾ ਉਹਦੇ ਟੁਕੜੇ ਟੁਕੜੇ ਕਰਨੇ ਨੇ,
ਅੱਛਾ ਜੀ।
ਬਾਹਰਲੇ ਦੇ ਨਹੀਂ ਕਰਨੇ। ਜਿਹੜੇ ਬਾਹਰਲੇ ਦੇ ਕਹਿੰਦਾ ਨਮਕ ਨਮਕ ਕਰ ਸਰੀਰ ਕਟਾਵਾ, ਉਹ ਅੰਦਰਲੇ ਚ ਹਉਮੈ ਹੈ, ਬਾਹਰਲੇ ਚ ਹਉਮੈ ਕਿੱਥੇ ਹੈ? ਜਿਹਦੇ ਚ ਹਉਮੈ ਉਹਦੀ ਹਉਮੈ ਕੱਢਣੀ ਹੈ ਕਿ ਬਾਹਰਲੇ ਦੀ ਕੱਢਣੀ ਹੈ? ਹਉਮੈ ਬਾਹਰਲੇ ਕਰਕੇ ਹਉਮੈ
ਹੂੰ ਹੂੰ
ਤਾਂ ਹਉਮੈ ਦਾ ਕਾਰਨ ਤਾਂ ਹੈ, ਪਰ ਹਉਮੈ ਤਾਂ ਅੰਦਰਲੇ ਨੂੰ ਜਿਹੜਾ ਇਹਦੇ ਵਿੱਚ ਵਸਦਾ ਉਹਨੂੰ ਇਲਾਜ ਉਹਦਾ ਕਰਨਾ, ਨਾ ਕਿ ਬਾਹਰਲਾ ਸਰੀਰ ਨੂੰ ਅਸੀਂ ਢਾਉਣਾ। ਇੱਕ ਹੋਰ ਹੈ ਨਾ, ਬਰਮੀ ਮਾਰ ਸੱਪ, ਬਾਹਰ ਹੀ ਸੱਪ ਦੀ ਬਰਮੀ ਨੂੰ ਸਰੀਰ ਨੂੰ ਮਾਰਿਆ ਤੇ ਸੱਪ ਥੋੜੀ ਮਰ ਜਾਣਾ, ਮਾਰਨਾ ਸੱਪ ਸੀ, ਸੱਪ ਮਾਨੇ।
ਠੀਕ ਹੈ ਜੀ। Nanak ਮੇਲ ਨਾ ਚੁੱਕਈ ਰਾਤੀ ਅਤੈ ਡੇ।
ਆ ਕਹਿੰਦੇ ਫੇਰ ਦਿਨ ਰਾਤ ਮੇਲ ਚੁੱਕਦਾ ਹੀ ਨਹੀਂ ਇਹਦਾ, ਮਿਲੇ ਰਹਿੰਦਾ, ਮਨ ਨੂੰ ਸਾਬਤ ਰਹਿਣੇ ਨਹੀਂ ਦੇਣਾ।
ਅੱਛਾ ਜੀ।
ਹਾਂ, ਫਿਰ ਮਨ ਕਿੱਧਰ ਜਾਊਗਾ? ਜਾਊਗਾ ਤੇ ਹਾਂਜੀ,
ਮਹੱਲਾ ਤੀਜਾ। ਸੱਜਣ ਮੈਂਡਾ ਰੰਗਲਾ ਰੰਗ ਲਾਏ ਮਨ ਲੇ, ਜਿਉ ਮਾਜੀਠੈ ਕੱਪੜੇ ਰੰਗੇ ਵੀ ਪਾਹੇ।
ਇਹਦਾ ਮੇਰਾ ਸੱਜਣਾ ਮੇਰਾ ਉਹ ਰੰਗ ਲੈ, ਉਹਨੂੰ ਰੰਗ ਚੜਿਆ ਨਾਮ ਦਾ, ਰੰਗ ਲਾਏ ਮਨ ਲੈ ਲੈਂਦਾ, ਉਹ ਆਪ ਤਾਂ ਰੰਗਲਾ ਹੈ ਹੀ ਹੈ ਸੱਜਣ। ਕਿਆ ਮਨ ਵੀ ਰੰਗਿਆ ਜਾਂਦਾ, ਪਰ ਮਨ ਉਹ ਫਿਰ ਮਨ ਉਹਦੇ ਕਾਬੂ 'ਚ ਆ ਜਾਂਦਾ। ਜਿੰਨਾ ਚਿਰ ਮਨ ਨੂੰ ਰੰਗ ਨਹੀਂ ਚੜਦਾ ਓਨਾ ਚਿਰ ਮਨ ਬੇਕਾਬੂ ਰਹਿੰਦਾ, ਜਾਂ ਮਨ ਨੂੰ ਵੀ ਰੰਗ ਚੜ੍ਹ ਜਾਂਦਾ ਉਹਦੇ ਵਾਲਾ, ਫਿਰ ਮਨ ਹਥਿਆਰ ਸੁੱਟ ਕੇ ਚੱਲਣਾ ਉਹਦੀ ਓਟ ਲੈ ਲੈਂਦਾ, ਫਿਰ ਉਹਦੇ ਹੁਕਮ 'ਚ ਆ ਜਾਂਦਾ, ਸਰੈਂਡਰ ਹੋ ਜਾਂਦਾ ਫਿਰ ਮਨ। ਰੰਗ ਲਾਏ ਮਨ, ਮਨ ਨੂੰ ਜਾਂ ਰੰਗ ਲਾ ਲੈਂਦਾ ਲੈ, ਫੇਰ ਮਨ ਮਨ ਉਹਦੇ ਵਿੱਚ ਸਮਾ ਜਾਂਦਾ।
ਠੀਕ ਹੈ ਜੀ।
ਜੋ ਤੇ ਕੱਪੜੇ ਜਿਵੇਂ ਬਹੁਤ ਗੂੜੇ ਰੰਗ ਦੇ ਕੱਪੜੇ ਕੋਈ ਪਹਿਨਦਾ, ਰੰਗੇ ਵੀ ਪਾਹੇ, ਰੰਗੇ ਕਦ ਨੇ? ਜੇ ਪਾਹਾ ਚੜਦਾ ਨਾ, ਪਾਹੇ ਪਾਹਾ ਹੁੰਦਾ ਇੱਕ ਆਟਾ ਲਾਉਂਦੇ ਨੇ ਪਹਿਲਾਂ ਕੱਪੜੇ ਨੂੰ,
ਠੀਕ ਹੈ ਜੀ।
ਉਹਦੇ ਬਿਨਾਂ ਰੰਗ ਨਹੀਂ।
ਹੂੰ ਹੂੰ
Nanak ਪਾਹੇ ਬਾਹਰ ਕੋਰੇ ਰੰਗ ਨਾ ਸੋਏ, ਕੋਰੇ ਕੱਪੜੇ ਨੂੰ ਰੰਗ ਨਹੀਂ ਚੜਦਾ, ਪਹਿਲਾਂ ਪਾਹ ਲਾਉਣਾ ਪੈਂਦਾ, ਆਟਾ ਲਾਉਣਾ ਪੈਂਦਾ, ਫਿਰ ਉਹ ਆਟਾ ਦੇ ਉੱਤੇ ਦੀ ਰੰਗ ਚੜਦਾ। ਉਹ ਪਹਿਲਾਂ ਪਾਹ ਲੱਗਦਾ, ਮਾਇਆ ਦਾ ਪਾਹ ਲਾਉਣਾ ਪੈਂਦਾ, ਮਾਇਆ ਦਾ ਪਾਹ ਹੈ ਇਹਨੂੰ ਲੱਗਿਆ ਹੋਇਆ। ਇਹ ਤਾਂ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ, ਲੋਭ ਦਾ ਰੰਗ ਕਿਉਂ ਚੜਿਆ? ਮਾਇਆ ਦਾ ਪਾਹ ਹੈ, ਸਰੀਰ ਚੜਿਆ ਹੋਇਆ, ਮਾਇਆ ਦਾ ਪਾਹ ਇਹ ਸਰੀਰ ਹੈ।
ਹਾਂਜੀ। Nanak ਰੰਗ ਨਾ ਉਤਰੈ ਬੀਆ ਨਾ ਲੱਗੈ ਕੇ।
ਫਿਰ ਰੰਗ ਜੇ ਪ੍ਰੇਮ ਦਾ ਪਾਹ ਚੜ ਕੇ ਰੰਗਿਆ ਜਾਂਦਾ ਨਾ, ਫੇਰ ਨੀ ਰੰਗ ਉਤਰਦਾ। ਤੇ ਪ੍ਰੇਮ ਆ ਇੱਕ ਕਰਦਾ, ਪ੍ਰੇਮ ਇੱਕ ਕਰਦਾ ਇਹ ਧਰਮਾਂ ਨੂੰ, ਪ੍ਰੇਮ ਦੇ ਬਿਨਾਂ ਇੱਕ ਹੁੰਦਾ ਹੀ ਨਹੀਂ। ਪ੍ਰੇਮ ਪਾਹ ਲੱਗਦਾ, ਨੇੜੇ ਆਉਂਦਾ, ਨੇੜੇ ਆਏ ਤੇ ਰੰਗ ਚੜ ਜਾਂਦਾ। ਜੇ ਨੇੜੇ ਨਹੀਂ ਆਊਗਾ ਤੇ ਰੰਗੂਗਾ। ਰੰਗਣ ਵਾਲਾ ਜੇ ਰੰਗੇ ਸਾਹਿਬ, ਸਾਹਿਬ ਕਾ ਲੱਗੂਗਾ ਜੇ ਉਹਦੇ ਕੋਲ ਆਊਗਾ। ਆਊਗਾ ਕਦ? ਪ੍ਰੇਮ ਬੁਲਾਈ ਰਲੀ ਸਿਉ ਤਾਂ ਰਲੀ ਹੈ, ਜੇ ਪ੍ਰੇਮ ਨਾ ਬੁਲਾਈ ਹੈ, ਪ੍ਰੇਮ ਪੈਦਾ ਕੀਤਾ ਰਲੀ ਸਿਉ ਮਨ ਮੈਂ ਸ਼ਬਦ ਆਨੰਦ ਲਾਲ ਰਤੀ ਲਾਲੀ ਪਈ ਗੁਰਮੁਖੀ ਪਈ ਵਿਚਿੰਦ। ਜੇ ਸਾਡੇ ਕੋਲ ਹੋਰ ਬਾਣੀ ਦੇ ਪ੍ਰਮਾਣ ਸਾਰੇ ਦੇ ਵਿੱਚ ਨੇ ਤਾਂ ਅਸੀਂ ਪੰਕਤੀਆਂ ਦੇ ਅਰਥ ਕਰ ਸਕਦੇ, ਵਰਨਾ ਨਹੀਂ ਪਤਾ ਲੱਗਦਾ ਹੈਗਾ Gurbani ਦਾ। ਇੱਕ ਪੰਕਤੀ ਦਾ ਨਹੀਂ ਪਤਾ ਲੱਗਦਾ, ਇੱਕ ਪੰਕਤੀ ਨੂੰ ਲੈ ਕੇ ਜੇ ਆਪਾਂ ਬਹਿ ਜਾਈਏ ਉਹਦੇ ਅਰਥ ਨਹੀਂ ਕੀਤੇ ਜਾ ਸਕਦੇ। ਹਾਂਜੀ,
ਪੌੜੀ। ਹਰ ਆਪ ਵਰਤੈ ਆਪ, ਹਰ ਆਪ ਬੁਲਾਇਂਦਾ, ਹਰ ਆਪੇ ਸ੍ਰਿਸ਼ਟ ਸਵਾਰ ਸਿਰ ਧੰਦੈ ਲਾਇਂਦਾ।
ਹਰ ਆਪ ਵਰਤੈ, ਆਪ ਹਰ ਆਪ ਬੁਲਾਏ। ਜਿਹੜਾ ਹਰ ਹੈ ਸਭ ਦੇ ਅੰਦਰ ਅੰਤਰਾ ਉਹੀ ਵਰਤਦਾ। ਅਸਲ ਦੇ ਵਿੱਚ ਮਨ ਤਾਂ ਉਹਦੀ ਜੋ ਉਹਦਾ ਹੀ ਤਾਂ ਮਨ ਹੈ, ਹੋਰ ਕਿਹਦਾ ਮਨ ਹੈ? ਮੇਰਾ ਮਨ ਮੇਰੇ ਹੀ ਕਾਬੂ ਨਹੀਂ। ਆਹ ਗੱਲ ਹੈ, ਆਪਣਾ ਮਨ ਆਪ ਹੀ ਕਾਬੂ ਕਰਦਾ। ਆਪ ਵਰਤੈ, ਆਪ ਆਪੇ ਵਰਤਦਾ ਮਨ ਦੇ ਵਿੱਚ। ਮਨ ਵੀ ਇਹੀ ਹੈ, ਚਿੱਤ ਵੀ ਇਹੀ ਵਰਤੇ ਆਪ। ਪਰ ਆਪ ਬੁਲਾਉਂਦਾ, ਆਪੇ ਮਨ ਨੂੰ ਬੁਲਾਉਂਦਾ। ਜਾਂ ਮਨ ਨੂੰ ਆਪ ਬੁਲਾ ਕੇ ਆਪਣੇ ਕੋਲ ਲਿਆਉਣਾ, ਆਪੇ ਸਮਝਾਉਣਾ, ਆਪਣੇ ਮਨ ਨੂੰ ਆਪ ਸਮਝਾਉਣਾ। ਮਨ ਹੀ ਤੇ ਮਨ ਮੰਨਿਓ। ਆਪ ਬੁਲਾਉਣਾ, ਆਪੇ ਹੀ ਬੁਲਾਉਣਾ ਜੀ, ਮਨ ਨੂੰ ਆਪਣੇ ਨਾਲ ਜੋੜਨਾ।
ਠੀਕ ਹੈ,
ਆਪੇ ਸ੍ਰਿਸ਼ਟ ਸਵਾਰ ਫਿਰ ਤਰਦੇ ਲਾਇੰਦਾ, ਆਪ ਹੀ ਸਮਾਰਦਾ ਆਪਣੀ ਸ੍ਰਿਸ਼ਟੀ ਨੂੰ, ਆਪਣਾ ਅੱਗਾ ਆਪੇ ਸਮਾਰਦਾ। ਸ੍ਰਿਸ਼ਟੀ ਸਾਰੀ ਨੂੰ ਸਮਾਰਦਾ ਉਹ ਸਾਰਿਆਂ ਦੇ ਅੰਦਰ ਹਰ ਬੈਠਾ। ਹਰ ਤੇ ਬਿਨਾਂ ਸ੍ਰਿਸ਼ਟੀ ਸਿਮਰਦੀ ਨਹੀਂ ਹੈ। ਜੇ ਮਨ ਪ੍ਰਧਾਨ ਹੋ ਜੂ ਸ੍ਰਿਸ਼ਟੀ ਵਿਗੜਦੀ ਹੈ, ਜਨਮ ਵਿਗੜਦਾ ਹੈ। ਜੇ ਹਰ ਪ੍ਰਧਾਨ ਹੋਊਗਾ ਸ੍ਰਿਸ਼ਟੀ ਸੌਰਦੀ ਹੈ। ਭਾਣੇ ਦੇ ਵਿੱਚ ਰਹਿੰਦਾ ਹਰ, ਭਾਣੇ ਦੇ ਵਿੱਚ ਚੱਲਣ ਨਾਲ ਸ੍ਰਿਸ਼ਟੀ ਸਿਮਰਦੀ ਹੈ, ਭਾਣੇ ਤੋਂ ਅੱਕੀ ਹੋਣ ਨਾਲ ਸਾਡੀ ਵਿਗੜਦੀ।
ਠੀਕ ਹੈ ਜੀ। ਇੱਕ ਨਾ ਭਗਤੀ ਲਾਏ, ਇੱਕ ਆਪ ਖੁਆਇਂਦਾ, ਇੱਕ ਨਾ ਮਾਰਗ ਪਾਏ, ਇੱਕ ਉੱਜੜ ਪਾਏਂਦਾ।
ਇੱਕਦਮ ਭਗਤੀ ਲਾ ਲਿਆ, ਹਰ ਆਪਣੇ ਅੰਤਰਾਤਮਾ ਨੇ ਖੜੇ ਪੈ ਕੇ ਖੜੇ ਨਹੀਂ ਛੱਡਿਆ। ਇੱਕਦਮ ਇਹਨਾਂ ਨੂੰ ਸੌ ਨਾਲ ਖਸਮਾਂ ਨੂੰ ਪਹੁੰਚ ਜਾਣਦੇ, ਇੱਕ ਇਹ ਕਹੇ ਹਥਿਆਰ ਫਿਰਦਾ ਉਹ ਖੁਆ ਤੇ ਉਹ ਤਾਂ ਫਿਰ ਉਹ ਦੁਨੀਆ 'ਚ ਖੋ ਗਏ, ਉਹ ਰਾਹ ਭੁੱਲ ਗਏ। ਇੱਕ ਆਪ ਖੋਇਆ ਇੱਕ ਨੂੰ ਰਾਹ ਭੁੱਲ ਜਾਂਦਾ। ਇੱਕ ਨਾ ਮਾਰਗ ਪਾਏ, ਇੱਕ ਔਜੜ ਪਾਏਗਾ, ਜਿਹਨਾਂ ਨੂੰ ਮਾਰਗ ਪਾਤਾ, ਇੱਕ ਨੂੰ ਮਾਰਗ ਪਾਤਾ, ਇੱਕ ਨੂੰ ਔਜੜ ਪਾਤਾ। ਔਜੜ ਉਹਨਾਂ ਨੂੰ ਪਾਤਾ ਜਿਹਨਾਂ ਨੇ ਬੁੱਧੀ ਤੋਂ ਕੰਮ ਨਹੀਂ ਲਿਆ। ਦੀਪ ਕੂਏ ਪੜਨ, ਜਿਹੜੇ ਬੁੱਧੀ ਤੋਂ ਕੰਮ ਲੈਂਦੇ ਨੇ ਉਹ ਸਿੱਧੇ ਰਾਹ ਪੈ ਜਾਂਦੇ, ਜਿਹੜੇ ਨਹੀਂ ਕੰਮ ਲੈਂਦੇ ਉਲਟਾ ਕੰਮ ਲੈਂਦੇ ਨੇ ਉਹ ਮਾਰਗ ਪੈ ਜਾਂਦੇ। ਕੁਮਾਰਗ ਇੱਕ ਮਾਰਗ ਹੈ, ਇੱਕ ਕੁਮਾਰਗ ਹੈ। ਮਾਰਗ ਉਹ ਪੈਂਦੇ ਨੇ ਜਿਹੜੇ ਬੁੱਧੀ ਤੋਂ ਕੰਮ ਲੈਂਦੇ ਨੇ, ਨਹੀਂ ਕੰਮ ਲੈਂਦੇ। ਕੁਮਾਰਗ ਪਾਉਣ ਵਾਲੇ ਤਾਂ ਇੱਥੇ ਬਹੁਤ ਨੇ, ਸਾਰੀਆਂ ਮੱਤਾਂ ਕੁਮਾਰਗ ਪਾਉਣ ਵਾਲੀਆਂ ਨੇ। ਤੇ ਐਸੀ ਮੱਤ ਨੂੰ ਮੰਨ ਲੈਂਦੇ ਨੇ ਜਿਹੜੀ ਬਾਅਦ ਦੇ ਵਿੱਚ ਉਹ ਪਛਤਾਉਂਦੇ ਨੇ, ਉਹ ਅਸੀਂ ਤਾਂ ਵਿਚਾਰੇ ਹੀ ਨਹੀਂ ਇਹਦੇ ਵਿੱਚ ਤਾਂ ਪਹਿਲਾਂ ਦੱਸਿਆ ਹੋਇਆ ਵੀ ਨਹੀਂ ਮੰਨਦਾ, ਦੱਸੇ ਹੋਏ ਵੀ ਨਹੀਂ ਮੰਨਦੇ। ਜੇ ਸੰਤਾਂ ਨਾ ਨਾ ਸੰਤਾਂ ਦੇ ਖਿਲਾਫ ਨਹੀਂ ਬੋਲਣਾ, ਆਏ ਹੋ ਜੂ ਉਹ ਹੋ ਜੂ, ਡਰਪੋਕ ਡਰਦੇ ਨੇ, ਡਰਾਏ ਹੋਏ ਨੇ ਸੰਤਾਂ। ਬਾਅਦ ਵਿੱਚ ਜਦ ਫੂਕ ਨਾਲ ਵੀ ਹੈ ਸੰਤ ਦੀ, ਫਿਰ ਉਹ ਅਸੀਂ ਤਾਂ ਸੁਣਿਆ ਹੀ ਨਹੀਂ ਹੈ ਬਸ,
ਠੀਕ ਹੈ ਜੀ।
ਫਿਰ ਆਪਣੀ ਗਲਤੀ ਵੀ ਮੰਨ। ਹਾਂਜੀ,
ਇੱਕ ਇੱਕ ਉੱਜੜ ਪਾਏਂਦਾ।
ਓਝੜ ਪੈ ਗਏ ਉਹ, ਆਪੇ ਓਝੜ ਪੈ ਗਏ।
ਠੀਕ ਹੈ ਜੀ। ਜਨ Nanak ਨਾਮ ਧਿਆਏ ਗੁਰਮੁਖੀ ਗੁਣ ਗਾਇਂਦਾ।
ਗੁਰਮੁਖਾਂ ਗੁਣ ਉਸੇ ਨੇ ਗਾਏ ਨੇ ਜਿਹਨੇ ਆਪਣੇ ਅੰਦਰ ਧਿਆਨ ਦਿਆ, ਜਿਹੜਾ ਅੰਦਰ ਝਾਕਦਾ ਰਿਹਾ, ਅੰਦਰ ਹੀ ਜੁੜਿਆ ਰਿਹਾ ਆਪਣੇ ਆਪਣੇ Gurbani ਮੈਂ ਸਿਰ ਨੀਵਾਂ ਕਰ ਜਿਹੜਾ ਦੇਖਦਾ ਰਿਹਾ, ਉਹ ਉੱਥੇ ਪਹੁੰਚਿਆ। ਇਸ ਵਕਤ ਗੁਰਮੁਖੀ ਉਹ ਪਹੁੰਚਿਆ।
ਠੀਕ ਹੈ ਜੀ। ਇੱਥੇ ਪੰਜਵੀਂ ਪੌੜੀ ਸਮਾਪਤੀ ਹੈ ਜੀ।
ਜੀ।